ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਜਗਰਾਜ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ ਵੀਰ ਦਾ। ਇਸੇ ਤਰ੍ਹਾਂ ਵਿਕਰੀ ਵਾਲੇ ਪਸ਼ੂ ਵੀਰ ਦੇ ਕੋਲੇ ਆਉਂਦੇ ਆ ਤੇ ਨਗ ਜਿਹੜੇ ਦੋਸਤੋ ਬੇਸ਼ੱਕ ਭਾਵੇਂ ਦੋ ਹੋਣ ਚਾਹੇ ਤਿੰਨ ਹੀ ਹੋਣ, ਸਾਫ ਸੁਥਰੇ ਪਸ਼ੂ ਜਿਹੜੇ ਆ ਦੋਸਤੋ ਹੁੰਦੇ ਆ ਇਸ ਘਰੇ। ਠੀਕ ਹੈ ਜੀ, ਪੂਰੀ ਚੰਗੀ ਤਸੱਲੀ ਬਖਸ਼ ਜਿਹੜੀ ਦੋਸਤੋ ਵੀਰ ਚੀਜ਼ ਲੈਂਦਾ। ਵਹਿੜਾਂ ਤਕਰੀਬਨ ਅੱਜ ਦੋ ਤੁਹਾਨੂੰ ਦਿਖਾਉਣੀਆਂ ਦੋਸਤੋ ਬਿਲਕੁਲ ਇਸ ਕਵਰ ਦੇ ਵਿੱਚ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਅੱਧਾ ਦਿਨ ਕਹਿ ਲਓ ਵੀ ਇੱਕ ਅੱਧੇ ਦਿਨ ਦੀ ਸੂਈ ਆ। ਇੱਕ ਵੱਛੀ ਬਿਲਕੁਲ ਤਿਆਰ ਆ, ਪਹਿਲਣ ਵੱਛੀ ਸੂਣੀ ਆ, ਪਲੂਣ ਵੱਛੀ ਜਿਹੜੀ ਦੋਸਤੋ ਸੂਣੀ ਆ, ਤਿਆਰੀ ਤੇ ਆ। ਦਿਨ ਪੁੱਛ ਲਾਂਗੇ ਵੀਰ ਜਗਰਾਜ ਦੇ ਨਾਲ ਪੂਰੀ ਗੱਲਬਾਤ ਕਰਕੇ ਵੀ ਸਮਾਂ ਕਿੰਨਾ ਕੁ ਲੈਂਦੀ ਆ। ਸੋ ਵਹਿੜਾਂ ਦੋਵੇਂ ਕਮਾਲ ਦੀਆਂ ਨੇ, ਚੰਗੀਆਂ ਵਹਿੜਾਂ ਨੇ, ਥਣ ਭਾਂਡੇ ਬਹੁਤ ਸਾਫ਼ ਨੇ, ਬਾਡੀ ਬਣਤਰ ਬਹੁਤ ਸੋਹਣੀ ਆ, ਹਾਈਟ ਕੱਦ ਤੁਸੀਂ ਨਾਰਮਲੀ ਆ ਦੇਖ ਸਕਦੇ ਜੇ। ਠੀਕ ਆ, ਵਹਿੜਾਂ ਕੱਦ ਕਾਠ ਦੇ ਵਿੱਚ ਆ। ਠੀਕ ਆ, ਸੋਹਣੀਆਂ ਵਹਿੜਾਂ ਨੇ, ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਬਾਕੀ ਗੱਲਬਾਤ ਕਰਦੇ ਆ ਵੀਰ ਦੇ ਨਾਲ। ਤੇ ਦੋਸਤੋ ਅੱਜ ਅੱਠ ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ ਜੀ, ਦੁਪਹਿਰ ਦੇ ਕੋਈ ਡੇਢ ਦੋ ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਜਗਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀ ਛੋਟੇ ਵੀਰ ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ।
ਮਾਰੀ ਜਾਂਦੇ ਛਾਲਾਂ।
ਹਾਂਜੀ ਹਾਂਜੀ।
ਤੇ ਜਗਰਾਜ ਪਸ਼ੂ ਆਉਂਦੇ ਰਹਿੰਦੇ ਫਿਰ ਇਸੇ ਤਰ੍ਹਾਂ ਰੂਟੀਨ 'ਚ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ।
ਠੀਕ ਆ। ਤੇ ਅੱਜ ਵੱਛੀਆਂ ਬਿਲਕੁਲ ਆਪਾਂ ਦੋ ਲਿਆ ਕੇ ਸਾਹਮਣੇ ਖੜੀਆਂ ਕਰਤੀਆਂ।
ਹਾਂਜੀ, ਨਗੀਨੇ ਲਿਆਂਦੇ ਆ ਤੇ।
ਠੀਕ ਆ ਜੀ, ਤੇ ਨਾਗ ਦੀਆਂ ਬੱਚੀਆਂ ਹੀ ਆ।
ਹਾਂਜੀ।
ਲੈ ਵੀ ਵੱਛੀਆਂ ਬਹੁਤ ਦੋਸਤੋ, ਡੱਬੀਆਂ ਵੱਛੀਆਂ। ਠੀਕ ਆ, ਤੇ ਜਗਰਾਜ ਪਹਿਲੇ ਨੰਬਰ ਤੋਂ ਇਹ ਗੱਬਣ ਦਿਖਾਉਣੀ ਹੋ।
ਹਾਂਜੀ, ਮੂੰਹੋਂ ਚਾਰ ਦੰਦ ਆ।
ਆਹ
ਹਾਂਜੀ, ਤੇ ਡੱਬੀ ਵੱਛੀ ਆ।
ਲਿਆਓ ਜੀ, ਆਹ ਵੇਖੋ,
ਬੂਥੀ ਬਾਕੀ ਵੇਖੋ।
ਪਹਿਲਣ ਵੱਛੀ ਦੋਸਤੋ ਸੂਣ ਜਾ ਰਹੀ ਆ, ਮੂੰਹੋਂ ਚੌਗੀ ਆ, ਚਾਰ ਦੰਦ ਵੱਛੀ। ਠੀਕ ਆ, ਤੇ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਹਾਈਟ ਕੱਦ ਵੀ ਪੂਰਾ ਉੱਚਾ ਆ। ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਦੋਸਤੋ, ਹਾਈਟ ਕੱਦ ਦੀ ਸੋਹਣੀ ਆ। ਆਹ ਦੇਖੋ,
ਉਨੀ ਅੱਗੇ ਨੂੰ ਬਣਦੀ, ਉਨੀ ਪਛਾਣ ਨੂੰ ਆ। ਆ ਵੀ ਉਨੀ ਪਛਾਣ ਨੂੰ ਨਾ, ਉਨੀ ਅੱਗੇ ਨੂੰ ਆ।
ਹੂੰ ਠੀਕ ਆ, ਆਹ ਲਓ ਜੀ।
ਹਾਂਜੀ, ਆ ਵੀ।
ਠੀਕ ਆ, ਆਹ ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਦੇਖੋ।
ਹਾਂਜੀ ਹਾਂਜੀ।
ਠੀਕ ਹੈ, ਸੋ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਹੈ ਦੋਸਤੋ। ਅਗਲੇ ਥਣ ਵੀ ਤੁਸੀਂ ਆ ਵੇਖੋ, ਕਰੋ ਚੈੱਕ। ਅਗਾਂਹ ਨੂੰ ਜਿਹੜਾ ਦੋਸਤੋ ਲੇਵਾ ਓਨਾ ਕਾ ਤੇ ਪਿਛਾਂਹ ਨੂੰ ਵੀ ਓਨਾ। ਠੀਕ ਆ, ਤੇ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਹੈ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਿਲਕੁਲ ਬਰਾਬਰ ਆ। ਤੇ ਥਣ ਦੋਸਤੋ ਹੋਰ ਵੀ ਕੱਢ ਆਊਗੀ ਵੱਛੀ ਬਿਲਕੁਲ, ਜਦੋਂ ਸੂਣ ਤੋਂ ਬਾਅਦ ਪਸ਼ੂ ਐਨੀਮਲ ਜਿਹੜਾ ਦੋਸਤੋ ਹੋਰ ਵੀ ਥਣ ਕੱਢ ਆਉਂਦਾ।
ਹਾਏ ਦੇ ਵੱਛੀ ਨੂੰ ਕੋਈ ਪਤਾ ਨਹੀਂ ਆ ਸੂਣ ਦਾ।
ਅੱਛਾ ਜੀ, ਲਗਭਗ ਲੈ ਜੂਗੀ ਦੋ ਚਾਰ ਦਿਨ ਕੱਢਦੀ ਹੈ ਕਿ ਜ਼ਿਆਦਾ?
ਹਾਂਜੀ, ਦੋ ਚਾਰ ਦਿਨ ਲੈ ਜੇ, ਚਾਰ ਦਿਨ ਲੈ, ਤਿੰਨ ਦਿਨ ਲੈ ਜੇ, ਇਹ ਅੱਗੇ ਤੁਹਾਨੂੰ ਪਤਾ ਵੱਛੀ ਦੇ ਆ।
ਹਾਂ ਹਾਂ ਬਿਲਕੁਲ।
ਹਾਂਜੀ,
ਚਲੋ ਪਹਿਲਣ ਸੋਹਣੀ ਆ, ਕੋਈ ਦਿਨ ਲੈ ਵੀ ਸਕਦੀ ਹੈ ਦੋਸਤੋ। ਬਾਕੀ ਸਫ਼ਰ 'ਚ ਕਈ ਵਾਰ ਪਸ਼ੂ ਦੂਰ ਦਰਾਡੇ ਚਲਾ ਗਿਆ ਤੇ ਕੋਈ ਜਾਂਦਿਆਂ ਵੀ ਸੂ ਸਕਦਾ ਜਾਂ ਕੋਈ ਦੋ ਚਾਰ ਦਿਨ ਕੱਢ ਵੀ ਸਕਦੀ ਹੈ। ਠੀਕ ਹੈ, ਬਾਕੀ ਵੱਛੀ ਕਮਾਲ ਦੀ ਆ। ਠੀਕ ਹੈ, ਆਹ ਦੇਖੋ ਜਰਾ।
ਨਗੀਨੇ ਹੀ ਨਿਕਲੇ ਆ ਜੀ,
ਹਾਂ, ਸੋ ਬਿਲਕੁਲ ਫਿਕਸ ਆਰਡਰ ਆ ਦੋਸਤੋ, ਪੱਟਾਂ ਦੇ ਬਿਲਕੁਲ ਵਿਚਕਾਰ ਜੇਕਰ ਆਪਾਂ ਗੱਲ ਕਰ ਲਈਏ, ਫਿਕਸ ਆਰਡਰ ਆ, ਕੁਆਲਿਟੀ ਬਹੁਤ ਸੋਹਣੀ ਹੈ, ਪਸੰਦ ਆਊਗੀ।
ਪੂਰੀ ਯਾਦ ਕੁਆਲਿਟੀ ਵਾਲੀ ਆ।
ਠੀਕ ਹੈ ਜੀ, ਤੇ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਪਿਆਰੀ ਹੈ, ਨਸਲ ਬਰੀਡ ਫੁੱਲ ਫੁੱਲ ਬਟਾ ਫੁੱਲ ਆ। ਆਹ ਕਰੋ ਚੈੱਕ ਜੀ।
ਠੀਕ ਆ, ਠੀਕ ਹੈ। ਸੋ ਚਾਰ ਥਾਣਾ ਦੋਸਤੋ, ਕੋਈ ਫੋਟ ਕੋਈ ਸ਼ਾਨ ਕਿਸ ਤਰ੍ਹਾਂ ਦੀ ਹੋਰ ਕੋਈ ਐਕਸਟਰਾ ਤੁਹਾਨੂੰ ਜਿਹੜਾ ਕੋਈ ਨਾਲ ਲੱਗਾ ਨਹੀਂ ਮਿਲੂਗਾ, ਚਾਰ ਥਾਣਾ। ਸੋ ਬਾਕੀ ਸੋਹਣੀ ਅਡਰ ਦੀ ਕੁਆਲਿਟੀ ਹੈ, ਠੀਕ ਆ। ਤੇ ਕਿੰਨਾ ਜਗਰਾਜ ਇਹਦਾ ਲੈਣ ਦੇਣ ਵੀਰੇ ਕੀ ਕੀਤਾ ਫਿਰ?
ਮੁੱਲ ਕਰਾਉਣ ਨੂੰ ਭਾਵੇਂ ਪੰਜਾਹ ਬਵੰਜਾ ਜਿੰਨਾ ਮਰਜ਼ੀ ਕਰਾ ਲਈਏ, ਸੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਆ ਸੰਤਾਲੀ ਚੋਂ ਐ ਖਿੱਚ ਕੇ ਵਾਲਾ ਕੰਮ ਹੀ ਆ, ਠੀਕ ਹੈ।
ਹਾਂਜੀ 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 ਪੂਰੇ ਚੰਗੇ ਨਗੀਨੇ ਯਾਰ ਕੀ ਨਿਕਲੇ ਇਹਦੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਵਿੱਚ ਹੋਰ ਸ਼ੋਰ ਛੱਪਾ ਕਰ ਦਾਂਗੇ, ਕੋਈ ਨਹੀਂ, ਕੋਈ ਵੀਰ ਭਰਾ ਦਾ ਫੋਨ ਲਾਵੇ ਮਾਨਤਾਨ ਕਰ ਦਾਂਗੇ।
ਆਹ ਲਓ ਜੀ, ਲਓ ਵੀ, ਠੀਕ ਆ। ਵੱਛੀ ਦੇ ਵਿੱਚ ਵੈਸੇ ਕੋਈ ਸ਼ੱਕ ਨਹੀਂਗਾ ਦੋਸਤੋ, ਸੋਹਣੀ ਆ ਜਿੰਨੀ ਵੀ ਆ, ਨਵੀਂ ਵੱਛੀ ਆ, ਬਹੁਤ ਪਿਆਰੀ ਆ, ਬਿਲਕੁਲ ਸੰਭੀ ਸੁੰਭੀ ਚੰਗੀ ਆ। ਤੇ ਅੜਤਾਲੀ ਕਿ ਸੰਤਾਲੀ ਚੋਂ ਮਾਨਤਨ?
ਸੰਤਾਲੀ ਚੋਂ ਮਾਨਤਾਨ ਕਰ ਦਾਂਗੇ।
ਸੰਤਾਲੀ ਚੋਂ, ਠੀਕ ਹੈ ਭਰਾ।
ਹਾਂਜੀ ਹਾਂਜੀ
ਸੰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਨ ਹੋ ਜਾਊਗਾ, ਵੱਛੀ ਕੋਈ ਛੱਡ ਕੇ ਨਹੀਂ ਜਾਊਗਾ, ਸੋਹਣੀ ਵੱਛੀ ਆ। ਅਗਲੀ ਆਪਣੇ ਕੋਲ ਜਗਰਾਜ ਇਹ ਬੈਠ ਜੀ, ਕੀ ਡਿਟੇਲ ਆ?
ਭਾਜੀ, ਇਹ ਕੱਲ ਦੀ ਸੂਈ ਤੜਕੇ ਦੀ।
ਹਾਂਜੀ
ਹਾਂਜੀ, ਤੇ ਹਜੇ ਖਾਲੀ ਨਹੀਂ ਕੀਤੀ, ਮਗਰ ਵੱਛੀ ਬਹੁਤ ਟੌਪ ਦੀ ਆ, ਏ ਬੀ ਐਸ ਦੇ ਸਟ੍ਰਾਈਕਰ ਬੁੱਲ ਦੀ ਆ।
ਠੀਕ ਆ। ਮਗਰ ਵੀ ਵੱਛੀ। ਅੱਛਾ ਜੀ,
ਹਾਂਜੀ, ਪੂਛ ਵੇਖੋ, ਚੱਪਾ ਤੇ ਪੂਛ ਆ ਵੱਡੀਆਂ ਨੇ ਐਚ ਇਹ ਵੀ ਪੰਜਾਹ ਸੱਠ ਹਜ਼ਾਰ ਦੀ ਵੱਛੀ ਆ, ਜਿੱਦਣ ਕੋਈ ਗਾਂ ਜਿੱਡੀ ਕਰ ਲੂਗਾ।
ਲਓ ਵੀ, ਹਾਂ ਵਾਹ ਜੀ ਵਾਹ। ਅੱਛਾ ਜੀ, ਚੱਪਾ ਕੀ ਪੂਛ ਦੱਸੀ ਆ ਵੀਰ ਜਗਰਾਜ ਨੇ, ਕਹਿੰਦਾ ਚੱਪਾ ਪੂਛ ਆ।
ਹਾਂਜੀ ਹਾਂਜੀ ਹਾਂਜੀ
ਏ ਬੀ ਐਸ ਸਟ੍ਰਾਈਕਰ ਦੀ ਵੀਰਾਂ ਦਾ ਵੀ ਇਹ ਵੱਛੀ ਆ, ਵੀ ਪੂਰੇ ਭਰੋਸੇਯੋਗ ਥਾਂ ਤੋਂ ਲਈਏ, ਜਿਹਨੇ ਦੱਸਿਆ ਵੀ ਸੀਮਨ ਭਰਾਇਆ ਹੋਏ।
ਹਾਂਜੀ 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 ਇਹ ਭਰੋਸੇਯੋਗ ਥਾਂ ਤੋਂ ਲਈ ਆ। ਹਾਂਜੀ ਹਾਂਜੀ
ਠੀਕ ਹੈ, ਠੀਕ ਆ। ਤੇ ਜਗਰਾਜ ਇਹ ਵੈੜ ਕਿੰਨਵਾਂ ਸੂਆ ਸੂੰਦੀ ਹੁਣ ਸੂਈ ਆ?
ਇਹ ਦੂਜੇ ਸੂਏ ਸੂਈ ਆ।
ਦੂਜੇ।
ਹਾਂਜੀ, ਤੇ ਇਹਦੇ ਥੱਲੇ ਜਿਹੜੇ ਆਪਾਂ ਆਪਦੇ ਹਿਸਾਬ ਨਾਲ ਲਾਈਏ ਹਨਾ, ਆਪਾਂ ਸੋਲਾਂ ਸਤਾਰਾਂ ਕਿਲੋ ਬੋਲਾ ਇਹਦੇ ਥੱਲੇ ਨੈਟ ਤਿਆਰ ਆ।
ਹੂੰ ਹਾਂ
ਕੋਈ ਭਾਵੇਂ ਅੱਜ ਆਣ ਕੇ ਸ਼ਾਮਾਂ ਨੂੰ ਹਨਾ ਦੋਵੇਂ ਟਾਈਮ ਚੁਆਈ ਕਰਕੇ ਫੇਰ ਲੈ ਕੇ ਜਾ ਸਕਦਾ, ਇਹਦੇ ਬਾਕੀ ਸਾਡੀ ਗਰੰਟੀ ਦੇ ਹੋਊ ਇੰਨਾ ਦੁੱਧ।
ਹਾਂਜੀ। ਹੂੰ ਤੇ ਅੱਛਾ, ਬੌਲਾ ਸੋਲਾਂ ਸਤਾਰਾਂ, ਠੀਕ ਆ।
ਹਾਂਜੀ, ਇਹ ਕੱਲ ਦੀ ਸੂਈ ਜੀ। ਹਾਂਜੀ, ਉਹਨਾਂ ਹੀ ਪਛਾਣ ਕਰਦੀ ਫਿਕਸ ਲੇਵੇ ਦੀ।
ਲਓ ਜੀ,
ਇਧਰ ਦੇਖੋ,
ਅੱਜ ਮਾਰਨਿੰਗ ਕਿੰਨਾ ਕੱਢਿਆ ਬੌਲਾ?
ਮਾਰਨਿੰਗ ਅੱਜ ਕੱਢਿਆ ਛੇ ਕਿਲੋ ਕੱਢਿਆ ਵਾ, ਤੇ ਬਾਕੀ ਵੱਛੀ ਪੂਰੀ ਰਜਾਈ ਆ, ਤੇ ਹਜੇ ਕਿਲੋ ਕਿਲੋ ਥੱਲੇ ਛੱਡਿਆ ਸੀ।
ਕੱਲ? ਹਾਂ,
ਯਾਨੀ ਕਿ
ਤੇ ਕੱਲ ਕਿੰਨੇ ਕੁ ਵਜੇ ਸ਼ਾਮ ਦੀ ਚਵਾਈ ਕਿੰਨੇ ਵਜੇ ਕੀਤੀ ਕੱਲ?
ਕੱਲ ਸ਼ਾਮ ਕੀਤੀ ਅਸੀਂ, ਕੀਤੀ ਛੇ ਛੇ ਵਜੇ ਕੀਤੀ ਸੀ, ਤੇ ਤੜਕੇ ਤੜਕੇ ਵੀ ਸਾਢੇ ਛੇ ਹੋ ਗਏ ਸਾਨੂੰ।
ਤੇ ਸਵੇਰ ਸਵੇਰ ਕਿੰਨੇ ਵਜੇ ਸੂਈ ਕੱਲ?
ਕੱਲ ਸੂਈ ਆ ਚਾਰ ਵਜੇ ਸੂਈ ਆ, ਤੇ ਜਾਣੀ ਕਿ ਸਾਢੇ ਛੇ ਵਜੇ ਜੇਰ ਪਾਤੀ, ਸੱਤ ਵਜੇ ਚੋਲੇ। ਹਾਂਜੀ ਹਾਂਜੀ ਪੂਰੀ ਐ ਜੇਰ ਦੀ ਜਾਣੀ ਕਿ ਦੂਜੇ ਹੈਗੇ ਜੇਰ ਜੇਰ ਬਾਹਰ ਰੱਖੀ ਜਾਵੇ ਤੇ।
ਅੱਛਾ ਅੱਛਾ, ਜੇਰ ਪ੍ਰੋਪਰ ਆਪਣੇ ਹੱਥੀ ਪੈ ਗਈ ਨਾ ਇੱਥੇ ਘਰੇ ਰੱਖੀ ਅਜੇ?
ਹਾਂਜੀ ਹਾਂਜੀ
ਲਓ ਵੀ ਦੋਸਤੋ, ਕੱਲ ਇਹ ਆਪਾਂ ਕਵਰੇਜ ਕਰਨੀ ਸੀ ਤੇ ਵੀਰ ਬੇਸ਼ੱਕ ਬੇਸ਼ੱਕ ਠੀਕ ਆ, ਵਿਖਾਉਣ ਦੀ ਖਾਤਰ ਜਿਹੜੀ ਆ ਦੋਸਤੋ ਪ੍ਰੋਪਰ ਜੇਰ ਵੀ ਰੱਖੀ ਸੀਗੀ, ਕਿਉਂਕਿ ਕੋਈ ਭੈਣ ਭਰਾ ਕਿਸੇ ਕੋਈ ਸ਼ੰਕਾ ਦੇ ਵਿੱਚ ਕੋਈ ਕਿੰਤੂ ਪਰੰਤੂ ਚ ਨਾ ਰਵੇ। ਤਸੱਲੀ ਦੋਸਤੋ ਜਿੰਨੀ ਵੀ ਆ, ਜਿਹੜੇ ਵਪਾਰ ਦਾ ਕੰਮ ਕਰਦੇ ਆਪਦੇ ਵੱਲੋਂ ਪੂਰੀ ਵਾਹ ਤੋੜ ਲਾਉਂਦੇ ਆ ਵੀ ਤਸੱਲੀ ਭੈਣ ਭਰਾ ਦੀ ਜ਼ਰੂਰ ਕਰਾਈ ਜਾਵੇ, ਠੀਕ ਆ। ਇਸ ਕਰਕੇ ਕੱਲ ਕਵਰੇਜ ਕਰਨੀ ਸੀ ਸ਼ਾਮ, ਇਸ ਕਰਕੇ ਵੀਰ ਨੇ ਜੇਰ ਪ੍ਰੋਪਰ ਰੱਖੀ ਹੈ, ਬਾਅਦ ਚ ਟਾਈਮ ਜਿਹੜਾ ਅੱਜ ਦਾ ਦਿੱਤਾ ਸੀਗਾ, ਠੀਕ ਆ ਜੀ, ਕਿਉਂਕਿ ਕੱਲ ਥੋੜਾ ਲੇਟ ਹੋ ਗਏ ਸੀ ਕਿਸੇ ਕੰਮ ਕਰਨ ਕਰਕੇ। ਤੇ ਆਹ ਜਿਹੜੀ ਦੋਸਤੋ ਥਣ ਦੀ ਕੁਆਲਿਟੀ ਵੇਖੋ, ਠੀਕ ਆ। ਸੂਆ ਦੂਜਾ, ਸੈਕਿੰਡ ਟਾਈਮਰ ਜਿਹੜੀ ਇਹ ਵੱਛੀ ਸੂਈ ਆ, ਦੂਜਾ ਸੂਆ।
ਵੱਛੀ ਹਜੇ ਵੱਛੀ ਇੱਕੀ ਬਾਈ ਕਿਲੋ ਪਹਿਲਾਂ ਥੱਲਿਓਂ ਚੋਇਆ ਵਾ, ਪੰਜੀਓ ਪਲੱਸ ਦੀ ਗਰੰਟੀ ਆ ਵੱਛੀ ਥੱਲਿਓਂ।
ਹਾਂ ਅੱਛਾ ਜੀ,
ਜਿਹੜੇ ਹਿਸਾਬ ਨਾਲ ਬੋਲਾ ਬੋਲੇ ਤੇ ਚੱਲਣ ਦੀ ਨਾ, ਪੰਜੀ ਪਲੱਸ ਦੀ ਗਰੰਟੀ ਆ।
ਹੂੰ ਲਓ ਵੀ, ਸੋ ਵੱਛੀ ਦੋਸਤੋ ਆਪ ਤੁਸੀਂ ਦੇਖ ਲਓ, ਠੀਕ ਹੈ ਜੀ।
ਦੇਖੋ
ਹਜੇ ਬੌਲੇ ਤੇ ਆ, ਜਸਟ ਹਜੇ ਬੌਲਾ ਆ ਜਿਹੜਾ ਦੋਸਤੋ।
ਪੂਰੀ ਫੁੱਲ ਵੱਡੀ,
ਕੱਦ ਕਾਠ ਦੀ ਗੱਲ ਕਰ ਲਈਏ, ਵੱਡੇ ਕੱਦ ਕਾਠ ਦੇ ਵਿੱਚ ਆ, ਬਣਤਰ ਪੂਰੀ ਵੱਡੀ ਆ। ਬਾਕੀ ਸੂਹ ਦੇ ਵਿੱਚ ਆਈ ਆ, ਨਾਰਮਲੀ ਇੱਕ ਜੱਜਮੈਂਟ ਨਹੀਂ ਕਰਾਉਂਦੀ ਵੀ ਪਸ਼ੂ ਸੋਇਆ। ਬਾਕੀ ਤੁਸੀਂ ਆ ਵੇਖੋਗੇ ਦੋਸਤੋ ਵੀ ਬਿਲਕੁਲ ਰਾਜੀ ਸੀਗੀ ਤਾਂ ਵਜਨ ਲੋੜਾ ਦੀ ਪੂਰੀ ਸੀਗੀ, ਤਾਂ ਕਰਕੇ ਘੱਟ ਮਹਿਸੂਸ ਕਰਾਉਂਦੀ ਆ। ਤੇ ਵਹਿੜ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਵਜਨ ਵੀ ਫੁੱਲ ਆ, ਹਾਈਟ ਕੱਦ ਵੀ ਬਹੁਤ ਪਿਆਰੀ ਆ, ਵੱਡੇ ਢਾਂਚੇ ਦੀ ਆ ਜਿਹੜੀ ਦੋਸਤੋ ਇਹ ਵਹਿੜ, ਠੀਕ ਆ। ਸੋ ਫੇਸ ਕੁਆਲਿਟੀ ਜਿਹੜੀ ਤੁਸੀਂ ਦੇਖ ਲਈ ਹੈ, ਛੋਟੇ ਜਿਹੇ ਕੰਨ ਆ, ਬਿਲਕੁਲ ਬੋਦੀ ਵੀ ਪ੍ਰੋਪਰ। ਤੇ ਆ ਲਓ ਜੀ,
ਦੋਵੇਂ ਨਗੀਨਾ ਹੀ ਆ, ਮਗਰ ਵੀ ਵੱਛੀ ਵੀ ਨਗੀਨਾ ਹੀ ਆ।
ਬਿਲਕੁਲ। ਸੋ ਮਗਰ ਵੱਛੀ ਵੀ ਜਿਹੜੀ ਆ ਦੋਸਤੋ ਵੀਰ ਦੱਸ ਰਿਹਾ ਵੀ ਬਹੁਤ ਚੰਗੇ ਸੀਮਨ ਦੀ ਏ ਬੀ ਐਸ ਸਟ੍ਰਾਈਕਰ ਬੁੱਲ ਦੀ ਜਿਹੜੀ ਮਗਰਾਂ ਦਾ ਵੀ ਵੱਛੀ ਆ, ਠੀਕ ਆ।
ਹਾਂਜੀ,
ਆਹ ਕਰੋ ਚੈੱਕ ਵੀ ਜਿਵੇਂ ਬਿਲਕੁਲ ਨਿਊ ਬੋਰਨ ਹੈਗਾ ਦੋਸਤੋ, ਵੀ ਬਿਲਕੁਲ ਪਸ਼ੂ ਜਿਹੜਾ ਇਸੇ ਤਰ੍ਹਾਂ ਬਣਿਆ ਬਤਰਾ ਹੈਲਦੀ ਬੱਚਾ।
ਇਹ ਪਹਿਲੀ ਗੱਲ ਕੋਈ ਗਾਂ ਛੇਤੀ ਵੱਛੀ ਨਹੀਂ ਦਿੰਦੀ।
ਹਾਂ ਸਹੀ ਹੈ ਜੀ, ਸਹੀ ਹੈ।
ਹਾਂਜੀ,
ਤੇ ਜਗਰਾਜ ਕਿੱਥੋਂ ਕੁ ਤੱਕ ਇਹ ਦੇ ਦੇਣੀ ਆ ਵੱਛੀ?
ਮੁੱਲ ਕਰਾਉਣ ਨੂੰ ਤੁਹਾਨੂੰ ਪਤਾ ਬਾਹਰ ਜਿੰਨਾ ਕਰਦੇ ਆ ਅੱਸੀ ਸੱਤਰ, ਇਹੋ ਜਿਹੀਆਂ ਚੰਗੇ ਵੱਡੇ ਅੱਡੇ ਤੇ ਹੁੰਦੀ ਸੱਤਰ ਅੱਸੀ ਹੀ ਕਰਦੇ ਸੀ।
ਆ ਹੂੰ
ਹਾਂਜੀ, ਆਪਾਂ ਛਿਆਹਠ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ ਤੇ ਦੁੱਧ ਜਿੰਨਾ ਕਿ ਇੰਨਾ ਚਵਾ ਕੇ ਦੇਵਾਂਗੇ ਬੋਲਾ।
ਹੂੰ ਠੀਕ ਹੈ ਜੀ।
ਹਾਂਜੀ, ਤੇ ਦੁੱਧ ਪੰਜੀ ਪਲੱਸ ਹੀ ਚੱਲੂਗੀ, ਥੱਲੇ ਨਹੀਂ ਆਉਂਦੀ।
ਹੂੰ ਠੀਕ ਹੈ।
ਹਾਂਜੀ,
ਲਓ ਵੀ ਦੋਸਤੋ ਪੱਚੀ ਤੋਂ ਪਲੱਸ ਹੀ ਵੀਰ ਆਖਣ ਡਿਆ ਵੀ ਦੁੱਧ ਚੱਲੂਗੀ।
ਹੋਊ ਬੋਲਾ ਜ਼ਿਆਦਾ ਹੀ।
ਬੌਲਾ ਹੁਣ ਚੰਗਾ ਖਾਸਾ ਦੱਸਣ ਡਿਆ। ਬਾਕੀ ਦੋਸਤੋ ਬੌਲਾ ਤੇ ਦੁੱਧ ਚੰਗੀ ਸੇਵਾ ਦਾ ਤੁਸੀਂ ਜਿੰਨਾ ਮਰਜ਼ੀ ਆਪਦਾ ਚੋ ਸਕਦੇ ਜੇ, ਠੀਕ ਹੈ ਜੀ, ਕਿਉਂਕਿ ਐਡੀ ਵੱਡੀ ਵੈੜ ਤੋਂ ਆਪਾਂ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਹਾਂ। ਵੱਛੀ ਕੋਈ ਛੋਟੀ ਨਹੀਂ ਗੀ, ਸੋਹਣੀ ਹਾਈਟ ਦੇ ਵਿੱਚ ਆ, ਫੁੱਲ ਵੱਡੇ ਕੱਦ ਕਾਠ ਦੀ ਆ, ਮਗਰ ਵੀ ਵੱਛੀ ਆ ਤੇ ਆਪ ਵੀ ਦੋਸਤੋ ਬਿਲਕੁਲ ਨਵੀਂ ਆ, ਦੂਜਾ ਸੂਆ ਸੂਈ, ਠੀਕ ਆ। ਆ ਲਓ
ਅਜੇ ਤਾਂ ਟਾਈਮ ਨਹੀਂ ਕੋਈ ਹੋਇਆ, ਦੋ ਵਜੇ ਆਏ ਸਾਰੇ।
ਬਿਲਕੁਲ ਦੋ ਕੁ ਵਜੇ ਦਾ ਸਮਾਂ, ਸੁਬਾਹ ਚਵਾਈ ਕੋਈ ਛੇ ਸੱਤ ਕੁ ਵਜੇ ਕੀਤੀ, ਛੇ ਕੁ ਵਜੇ, ਛੇ ਕੁ ਵਜੇ ਜਿਹੜੀ ਦੋਸਤੋ ਮਾਰਨਿੰਗ ਚਵਾਈ ਕੀਤੀ ਆ।
ਹਾਂਜੀ ਹਾਂਜੀ ਹਾਂਜੀ, ਸਾਢੇ ਛੇ ਵਜੇ ਕੀਤੀ ਚਵਾਈ।
ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਲੇਵਾ ਜਿਵੇਂ ਜਿਵੇਂ ਪਸ਼ੂ ਨੇੜੇ ਜਾਊਗਾ ਸ਼ਾਮ ਨੂੰ ਭਰਨਾ ਸ਼ੁਰੂ ਹੋ ਜਾਊਗਾ, ਠੀਕ ਆ।
ਇਹ ਚਵਾਈਆਂ ਨਾ ਖੁੱਲਣੀ ਭਾਜੀ, ਇਹ ਚਵਾਈਆਂ ਹੋਣਗੀਆਂ, ਤੁਹਾਨੂੰ ਪਤਾ ਵੱਡੀ ਵੱਛੀ ਚਵਾਈਆਂ ਨਾ ਖੁੱਲਦੀ ਆ।
ਬਿਲਕੁਲ ਆਹ ਬਿਲਕੁਲ ਜੀ ਬਿਲਕੁਲ,
ਹਾਂਜੀ, ਜਿੰਨੀਆਂ ਚਵਾਈਆਂ ਹੋਣਗੀਆਂ ਉਸ ਹਿਸਾਬ ਨਾਲ ਵੱਛੀ ਨੇ ਦੁੱਧ ਦੇਣਾ ਤੇ ਉਸ ਹਿਸਾਬ ਨਾਲ ਖੁੱਲਣਾ।
ਠੀਕ ਆ ਠੀਕ ਆ।
ਹਾਂਜੀ,
ਸੋ ਵੈੜ ਦੋਸਤੋ ਇਹ ਵੀ ਚੰਗੀ ਆ ਤੇ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਆ ਪਲੂਣ ਪਹਿਲਾਂ ਜਿਹੜੀ ਵੱਛੀ ਦੋਸਤੋ ਸੂਣੀ ਆ, ਇਹ ਵੀ ਕਮਾਲ ਦੀ ਆ, ਠੀਕ ਆ। ਵੱਛੀਆਂ ਦੋਵੇਂ ਬਿਲਕੁਲ ਆਪਾਂ ਕਹਿ ਲਈਏ ਨਾ ਵੀ ਬੁਲਬੁਲ ਤੇ ਬੁਲਬੁਲ ਦੇ ਬੱਚੇ ਹੈ, ਨਾਗ ਦੇ ਬੱਚੇ ਕਹਿ ਲਓ, ਬੁਲਬੁਲ ਦੇ ਬੱਚੇ ਕਹਿ ਲਓ, ਵੀ ਬਹੁਤ ਖੂਬਸੂਰਤ ਆ।
ਨਾਗ ਦੇ ਬੱਚੇ ਹੀ ਆ ਕੀ। ਹਾਂਜੀ ਹਾਂਜੀ
ਤੇ ਜਗਰਾਜ ਛਿਆਹਠ ਹਜ਼ਾਰ ਦੇ ਵਿੱਚੋਂ ਮਾਨਤਾਨ, ਠੀਕ ਹੈ ਭਰਾ।
ਹਾਂਜੀ ਹਾਂਜੀ, ਇੰਨੇ ਦੀ ਕੋਈ ਦਿੰਦਾ ਨਹੀਂ ਆ।
ਹੂੰ
ਵੱਛੀ ਵੇਖੋ ਪਹਿਲਾਂ, ਕੁਆਲਿਟੀ ਆਣ ਕੇ ਵੇਖੇ ਵੱਛੀ ਦੀ।
ਬਸ ਬਸ
ਹਾਂਜੀ, ਤੇ ਫਿਰ ਪੈਸੇ ਲਾਵੇ ਕੋਈ।
ਬਸ ਜੀ ਬਸ।
ਹਾਂਜੀ
ਨਹੀਂ ਵੀ ਬਹੁਤ ਚੰਗੀ ਸ਼ੌਕੀਨ ਚੀਜ਼ ਆ, ਜੋੜੀ ਬਹੁਤ ਕਮਾਲ ਦੀ ਆ, ਮਗਰ ਵੱਛੀ ਵੀ ਬਹੁਤ ਟੌਪ ਦੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਦੋ ਪਸ਼ੂ ਆ ਜਿਹੜੇ ਦੋਸਤੋ ਵੀਰ ਜਗਰਾਜ ਸਿੰਘ ਦੇ ਕੋਲ ਅੱਜ ਵਿਕਾਊ ਨੇ।
ਹਜੇ ਉਨੀ ਅੱਗੇ ਨੂੰ ਬਣਨੀ ਤੇ ਉਨੀ ਮਗਰ ਨੂੰ ਬਣਨੀ ਆ, ਹਜੇ ਵੱਛੀ ਨੂੰ ਕੋਈ ਪਤਾ ਨਹੀਂ ਹੈ ਕਿ ਮੈਂ ਸੂਣਾ ਵਾ।
ਅਸ ਹੂੰ ਲਓ ਵੀ ਠੀਕ ਆ।
ਹਾਂਜੀ,
ਤੇ ਜਗਰਾਜ ਨੰਬਰ ਇੱਕ ਵਾਰੀ ਜ਼ਰੂਰ ਬੋਲਦੇ ਆਪਣੇ।
ਨੜਿਨਵੇਂ ਇੱਕ ਉਨਾਹਠ ਜ਼ੀਰੋ ਉਨਤਾਲੀ ਪਚਾਨਵੇਂ ਉਨਾਸੀ ਛਿਆਸੀ ਪੈਂਹਠ ਦੋ ਹਜ਼ਾਰ ਅੱਠ।
ਹਾਂਜੀ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ ਇਹ ਨੰਬਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।